ਜਿਨ੍ਹਾਂ ਨੂੰ ਇਹ ਲੱਗਦਾ ਵੀ ਅਸੀਂ ਕੋਈ ਘਰ ਦਾ ਘਿਰਾਓ ਕਰਨ, ਕੋਈ ਜਿੰਦਾਬਾਦ ਮੁਰਦਾਬਾਦ ਕਰਨ, ਕਿਸੇ ਦੀ ਸ਼ਾਨ ਦੇ ਬਰਖਲਾਫ ਸ਼ਾਇਦ ਕੁਝ ਬੋਲਣ ਆਏ ਆ, ਤਾਂ ਇਹੋ ਜਿਹਾ ਕੁਝ ਇਸ ਕਰਕੇ ਕੋਈ ਹੱਲੇ ਗੁੱਲੇ ਵਾਲੇ ਪਾਸੇ ਤਾਂ ਸੋਚੋ ਹੀ ਨਾ। ਜੋ ਗੁਰੂ ਪਾਤਸ਼ਾਹ ਨੇ ਸਾਨੂੰ, ਮਿਸਲਾਂ ਨੇ ਸਾਨੂੰ ਸਿਧਾਂਤ ਦਿੱਤਾ ਕਿ ਆਪਣੇ ਹੀ ਆਗੂਆਂ ਦੀ ਪੰਥਕ ਕਚਹਿਰੀ ਦੇ ਵਿੱਚ ਜਵਾਬਦੇਹੀ ਤੈਅ ਕਰਨੀ। ਸਾਨੂੰ ਵੀ ਅਧਿਕਾਰ ਹੈ ਉਹ ਤੁਹਾਨੂੰ ਮਾਣ ਹੋਣਾ ਚਾਹੀਦਾ ਹੈ ਕਿ ਅਸੀਂ ਇਤਿਹਾਸ ਦੇ ਹਿਸਾਬ ਨਾਲ ਉਹਨੂੰ ਦੁਹਰਾਉਂਦੇ ਹੋਏ ਸਿਰਫ ਤੁਹਾਡੇ ਲਈ ਅਰਦਾਸ ਕਰਨ ਆਏ। ਜਿਹੜੀ ਅਰਦਾਸ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਗਿਆਰਾਂ ਸੌ ਇੱਕੀ ਸੌ ਲਈ ਆਪਣੇ ਭਲੇ ਲਈ ਕਰਾਉਂਦੇ ਹੋ, ਆਪਣੀ ਮਾਨਸਿਕ ਸ਼ਾਂਤੀ ਲਈ, ਆਤਮਿਕ ਸ਼ਾਂਤੀ ਲਈ ਕਰਾਉਂਦੇ ਹੋ, ਅਸੀਂ ਉਹ ਤੁਹਾਡੇ ਲਈ ਮੁਫਤ 'ਚ ਕਰਨਾ ਹੈ। ਇੱਕ ਗੱਲ ਤੇ ਇਹ, ਦੂਜੀ ਗੱਲ ਪਹਿਲਾਂ ਇਹ ਸਮਝੀਏ ਵੀ ਭਾਈ ਕੁਲਵੰਤ ਸਿੰਘ ਮੰਨਣ ਦੇ ਘਰੇ ਕਿਉਂ ਆਏ। ਇਹ ਇਸ ਵਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੀਫ ਸਕੱਤਰ ਨੇ ਔਰ ਸਾਨੂੰ ਇਹ ਵੀ ਜਾਣਕਾਰੀ ਮਿਲੀ ਹੈ ਕਿ ਜਿਹੜਾ ਮਤਾ ਅੰਤਰਿਮ ਕਮੇਟੀ ਨੇ ਪਾਸ ਕੀਤਾ ਉਹਦੇ ਤੇ ਹਾਲੇ ਤੱਕ ਇਹਨਾਂ ਨੇ ਸ਼ਾਇਦ ਸਾਈਨ ਨਹੀਂ ਕੀਤੇ। ਤੇ ਇਸ ਕਰਕੇ ਤੁਹਾਡੇ ਵੱਲ ਇਸ ਕਰਕੇ ਵੀ ਆਏ ਆ ਵੀ ਜੇ ਤੁਸੀਂ ਨਹੀਂ ਕੀਤੇ ਤੇ ਹੁਣ ਕਰਿਓ ਵੀ ਨਾ। ਟੈਕਨੀਕਲੀ ਤੁਹਾਡੇ ਸਾਈਨ ਤੋਂ ਬਿਨਾਂ ਜਿਹੜਾ ਆ ਅੰਤਰਿਮ ਕਮੇਟੀ ਦਾ ਜਿਹੜਾ ਉਹ ਮਤਾ ਹੈ, ਜਿਹੜਾ ਸਮੁੱਚੇ ਪੰਥ ਦੇ ਜਜ਼ਬਾਤਾਂ ਦੀ ਤਰਜਮਾਨੀ ਦੇ ਉਲਟ ਜਾ ਕੇ ਕੀਤਾ ਗਿਆ, ਉਹ ਤੁਹਾਡੇ ਸਾਈਨ ਤੋਂ ਬਿਨਾਂ ਪਾਸ ਨਹੀਂ ਹੁੰਦਾ। ਤੋਂ ਤੁਹਾਨੂੰ ਬੇਨਤੀ ਕਰਨ ਆਇਆ, ਪਹਿਲੀ ਗੱਲ ਤਾਂ ਇਹ, ਤੁਸੀਂ ਪਿਛਲੇ ਦਿਨਾਂ ਦੇ ਵਿੱਚ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਉਹਨਾਂ ਦਾ ਅਧਿਕਾਰ ਖੇਤਰ ਦੱਸਣ ਗਏ ਸੀ ਵੀ ਭਾਈ ਤੁਹਾਡਾ ਅਧਿਕਾਰ ਜਿਹੜਾ ਹੈ ਉਹ ਗਲਿਆਰੇ ਤੱਕ ਸੀਮਤ ਹੈ। ਇਹ ਸਿਧਾਂਤਾਂ ਤੋਂ ਜਿਸ ਜਗ੍ਹਾ ਤੇ ਬੈਠੇ ਹੋ ਉਹਦੀ ਮਹੱਤਤਾ ਕੀ ਹੈ, ਉਸ ਅਹੁਦੇ ਦਾ ਵਕਾਰ ਕੀ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਤੋਂ ਸੱਖਣੇ ਹੋਣ ਦਾ ਪ੍ਰਮਾਣ। ਦੂਸਰਾ, ਤੁਸੀਂ ਉਹ ਜਿਨ੍ਹਾਂ ਨੇ ਠੋਕ ਵਜਾ ਕੇ ਆਪਣੀ ਕੌਮ ਦੇ ਇੱਕ ਜਥੇਦਾਰ ਦੇ ਉਹਦੀ ਕਿਰਦਾਰ ਦਾ ਜਿਹੜਾ ਅਸੈਸੀਨੇਸ਼ਨ ਕੀਤਾ ਤੇ ਉਹ ਸਾਰਾ ਮਸਾਲਾ ਜਿਹੜਾ ਤੁਸੀਂ ਉੱਥੇ ਬੈਠ ਕੇ ਬੋਲਿਆ, ਉਹ ਸਿੱਖ ਵਿਰੋਧੀ ਟਵਿੱਟਰ ਚੈਨਲਾਂ ਨੇ ਦੱਬ ਕੇ ਸਿੱਖਾਂ ਦੇ ਖਿਲਾਫ ਵਰਤਿਆ ਵੀ ਦੇਖੋ ਤੁਹਾਡੇ ਜਥੇਦਾਰ ਇਹੋ ਜਿਹੇ ਹੁੰਦੇ ਨੇ। ਜਿਹੜੀਆਂ ਝੂਠੀਆਂ ਰਿਪੋਰਟਾਂ ਬਣਾ ਕੇ ਪ੍ਰੋਪਗੈਂਡਾ ਕਰਕੇ ਜਿਹੜੀ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਭੱਲ ਬਣੀ ਸੀ ਤੁਸੀਂ ਮਿੱਟੀ ਚ ਰੋਲੀ। ਹੁਣ ਇਹ ਦੱਸ ਦਈਏ ਵੀ ਅਰਦਾਸ ਕਰਨੀ ਕਿਉਂ ਆਏ। ਕੋਈ ਤੁਸੀਂ ਸਾਡੇ ਗੁਰ ਭਾਈ ਹੋ, ਤੁਹਾਡੇ ਨਾਲ ਕੋਈ ਬਹਿਸਣ ਨਹੀਂ ਆਏ। ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਦਿੰਦੇ ਆ। ਕਹਿੰਦੇ ਵੀ ਇੱਕ ਵਾਰੀ ਇੱਕ ਗੁਰਦੁਆਰੇ ਦੇ ਵਿੱਚ ਸੇਵੇ ਦਾ ਸੇਵਾਦਾਰਾਂ ਨੇ ਭਾਂਡੇ ਚੋਰੀ ਕਰਦਾ ਹੋਇਆ ਇੱਕ ਚੋਰ ਫੜ ਲਿਆ ਰੰਗੇ ਹੱਥੀਂ। ਤੇ ਜਿਵੇਂ ਆ ਇਕੱਠੇ ਹੋਏ ਨੇ ਹੁਣ ਸਾਡੇ ਵਰਗੇ ਦੋ ਧੜੇ ਵੀ, ਇੱਕ ਇੱਧਰ ਖੜੇ ਨੇ, ਇੱਕ ਇੱਧਰ ਖੜੇ ਨੇ। ਇੱਕ ਕਹਿੰਦੇ ਵੀ ਇਹਨੂੰ ਆਪ ਕੁੱਟੀਏ, ਇੱਕ ਕਹਿੰਦੇ ਥਾਣੇ ਦੇ ਦਿਓ। ਤੇ ਇੰਨੇ ਚਿਰ ਚ ਵਿਚਾਰ ਚੱਲ ਰਹੀ ਸੀ ਜਿੱਥੋਂ ਇਹ ਫੁਰਨਾ ਆਇਆ ਵੀ ਅਸੀਂ ਅਰਦਾਸ ਕਿਉਂ ਕਰੀਏ ਤੁਹਾਡੇ ਲਈ। ਤੇ ਇੱਕ ਗੁਰਸਿੱਖ ਰੂਹ ਬੈਠੀ ਸੀ ਤੇ ਉਹ ਚੋਰ ਨੂੰ ਆਪਣੇ ਨਾਲ ਦਰਬਾਰ ਹਾਲ ਚ ਲੈ ਗਏ ਗੁਰੂ ਸਾਹਿਬ ਦੇ ਸਾਹਮਣੇ। ਉੱਥੇ ਖੜ ਕੇ ਅਰਦਾਸ ਕੀਤੀ ਵੀ ਪਾਤਸ਼ਾਹ ਇਹਨੂੰ ਇੰਨਾ ਕੁ ਦੇ ਦੇ ਜਦੋਂ ਅਗਲੀ ਵਾਰੀ ਆਵੇ ਭਾਂਡੇ ਚੜਾ ਕੇ ਜਾਵੇ।
ਤੁਸੀਂ ਪੰਥਕ ਜਜ਼ਬਾਤਾਂ ਦੀ ਤਰਜਮਾਨੀ ਕਰਨ ਦੀ ਬਜਾਏ ਪੰਥ ਦੀ ਪਿੱਠ 'ਚ ਛੁਰਾ ਮਾਰਿਆ। ਅਸੀਂ ਅਰਦਾਸ ਕਰਨ ਆਏ ਹਾਂ ਕਿ ਪਾਤਸ਼ਾਹ ਤੁਹਾਨੂੰ ਇੰਨੀ ਸਮੱਤ ਦੇਵੇ ਕਿ ਤੁਸੀਂ ਪੰਥ ਦੇ ਜਜ਼ਬਾਤਾਂ ਦੀ ਸਭ ਤੋਂ ਮੋਹਰੇ ਹੋ ਕੇ ਤਰਜਮਾਨੀ ਕਰ ਸਕੋ। ਬਸ ਇੰਨੀ ਕੁ ਤੁਹਾਡੇ ਲਈ ਅਰਦਾਸ ਕਰਨ ਆਏ। ਜੇ ਅਕਾਲ ਪੁਰਖ ਅੱਗੇ ਤੁਹਾਡੇ ਭਲੇ, ਤੁਹਾਡੇ ਸਮੱਤ ਦੀ ਅਰਦਾਸ ਕਰਨੀ ਕੋਈ ਗੁਨਾਹ ਹੈ ਇਤਿਹਾਸਕ ਤੌਰ ਤੇ, ਸਿਧਾਂਤਕ ਤੌਰ ਤੇ, ਫਿਰ ਤੁਸੀਂ ਅਰਦਾਸ ਦਾ, ਜਪਜੀ ਸਾਹਿਬ ਦੇ ਪਾਠ ਦਾ ਉਦਾਂ ਹੀ ਵਿਰੋਧ ਕਰੋ ਜਿਵੇਂ ਕੋਟਕਪੂਰੇ 'ਚ ਕੀਤਾ ਸੀ। ਤੁਹਾਨੂੰ ਲੱਖ ਮੁਬਾਰਕ ਹੈ। ਆ ਪੁਲਿਸ ਵੀ ਤੁਹਾਡੇ ਨਾਲ ਖੜੀ ਆ, ਭਾਵੇਂ ਕੋਟਕਪੂਰੇ ਵਾਂਗੂ ਡਾਂਗਾ ਬਣਾ ਲਓ, ਠੀਕ ਹੈ। ਹੁਣ ਤੁਹਾਡੇ ਲਈ ਅਸੀਂ ਸਿਰਫ ਅਰਦਾਸ ਕਰਨੀ ਹੈ, ਅਕਾਲ ਪੁਰਖ ਤੁਹਾਨੂੰ ਸੁਮੱਤ ਬਖਸ਼ੇ। ਜਿਹੜੇ ਸਾਈਨ ਤੁਸੀਂ ਅੰਤਰਿਮ ਕਮੇਟੀ ਦੇ ਮਤੇ ਤੇ, ਜੇ ਸਾਡੀ ਜਾਣਕਾਰੀ ਮੁਤਾਬਕ ਠੀਕ ਹੈ ਜਾਂ ਗਲਤ ਹੈ, ਜੇ ਨਹੀਂ ਕੀਤੇ, ਇੱਕ ਮਿੰਟ ਜੀ, ਉਹ ਤੁਸੀਂ ਕਰਿਓ ਨਾ, ਜਵਾਬਦੇਹ ਬਣੋ। ਇੱਥੇ ਨਹੀਂ ਜਵਾਬਦੇਹ ਬਣੋਗੇ ਤੇ ਹੋਰ ਥੋੜੇ ਦਿਨਾਂ ਦੀ ਗੱਲ ਹੈ, ਹਰ ਗਲੀ ਨੁੱਕਰ ਤੇ, ਹਰ ਗੁਰਦੁਆਰੇ ਦੇ ਹਰ ਸਟੇਜ ਤੇ ਜਵਾਬਦੇਹੀ ਤੁਹਾਨੂੰ ਦੇਣੀ ਪੈਣੀ, ਭੱਜ ਨਹੀਂ ਸਕਦੇ। ਇਹ ਕੋਈ ਪੋਲੀਟੀਕਲ ਨਹੀਂ ਹੈ ਜੀ, ਇਹ ਸਾਡਾ ਧਾਰਮਿਕ, ਇਹ ਸਾਡਾ ਇੰਟਰਨਲ, ਸਾਡਾ ਅੰਦਰੂਨੀ ਮੈਟਰ ਹੈ ਜੀ।
ਸਾਡੇ ਆਪਣੇ ਬੰਦੇ ਇਹ ਧਾਰਮਿਕ ਬੰਦੇ।
ਉਹ ਸਾਡੇ ਭਰਾ ਨੇ, ਕੋਈ ਗੱਲ ਨਹੀਂ।
ਸਾਡੇ ਬਗਾਨੇ।
ਜੇ ਕਿਸੇ ਸਿਆਸੀ ਆਕਾ ਦੀ ਚਾਪਲੂਸੀ ਦੀ ਆੜ ਦੇ ਵਿੱਚ ਕਿਤੇ ਬਾਗੀ ਹੋ ਗਏ ਨੇ ਪੰਥ ਕੋਲੋਂ, ਤੇ ਅਸੀਂ ਤੁਹਾਡੇ ਲਈ ਅਰਦਾਸ ਕਰਦੇ ਹਾਂ, ਤੁਸੀਂ ਬਦਾਵੇ ਪਾੜੋ ਤੇ ਪੰਥ ਦੇ ਮੁੱਖ ਧਾਰਾ 'ਚ ਪੰਥਕ ਸਿਧਾਂਤਾਂ ਦੀ ਤਰਜਮਾਨੀ ਕਰਨ ਲਈ ਪੰਥ ਨੂੰ ਦਿੱਤੇ ਹੋਏ ਬਦਾਵੇ ਪਾੜ ਕੇ ਪੰਥ 'ਚ ਵਾਪਸ ਆਓ। ਸੋ ਅਰਦਾਸ ਕਰਦੇ ਹਾਂ ਹੁਣ ਤੁਹਾਡੇ ਲਈ। ਤੁਹਾਨੂੰ ਵੀ ਬੇਨਤੀ ਹੈ, ਜਿਹੜੇ ਖੜੇ ਹੋ, ਜਿਸ ਵੀ ਆੜ 'ਚ, ਚਾਪਲੂਸੀ 'ਚ ਜਿਹੜੀ ਖੁਸ਼ ਕਰਨ ਲਈ ਆਏ ਹੋ, ਅਰਦਾਸ 'ਚ ਸ਼ਾਮਲ ਹੋਵੋ, ਸ਼ਾਂਤੀ ਬਖਸ਼ਿਓ ਅਰਦਾਸ ਦੇ ਵਿੱਚ। ਅਸੀਂ ਬੇਨਤੀ ਕਰਦੇ ਹਾਂ ਭਾਈ ਸਾਹਿਬ ਨੂੰ ਵੀ, ਜਿਹੜਾ ਰੌਲਾ ਪਾਣਾ ਪਾਈ ਜਾਣ ਤੋਂ ਕੋਈ ਗੱਲ ਨਹੀਂ, ਜੇ ਅਰਦਾਸ ਦੀ ਬੇਅਦਬੀ ਕਰਨੀ ਹੋਊਗੀ ਤੇ ਕਰ ਲੈਣਗੇ। ਚਲੋ ਜੀ।
ਇੱਕ ਮਿੰਟ, ਇੱਕ ਮਿੰਟ ਭਾਜੀ।
ਭਾਜੀ, ਅਰਦਾਸ ਕਰੋ।
ਅਰਦਾਸ ਕਰੋ ਭਾਜੀ, ਅਰਦਾਸ ਸ਼ੁਰੂ ਕਰੋ। Kulwant Singh Manan ਨੂੰ ਸੁਮੱਤ ਬਖਸ਼ੋ ਵੀ ਇਹ ਪੰਥ ਦੀ ਮੁੱਖ ਧਾਰਾ 'ਚ ਵਾਪਸ ਆ ਸਕਣ, ਜਿਹੜੇ ਚਾਪਲੂਸੀ ਦੀ ਆੜ ਦੇ ਵਿੱਚ ਜਿਹੜੇ ਪੰਥ ਨੂੰ ਬੇਦਾਵਾ ਦੇ ਗਏ।
ਚਲੋ ਚਲੋ ਮਾਂ ਕਰੋ ਕਰੋ ਕਰੋ।
ਸਿਰਫ ਇੰਨਾ ਹੀ ਕਹਿ ਦੋ, ਸੁਮੱਤ ਬਖਸ਼ਣ ਕੁਲਵੰਤ ਸਿੰਘ ਮੰਨੂ। ਕਰੋ ਜੀ, ਸ਼ੁਰੂ ਕਰੋ ਜੀ।
ਤੁਮ ਪੇ ਅਰਦਾਸ
ਜੀਉ ਪਿੰਡ ਸਭ ਤੇਰੀ ਰਾਸ,
ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਕਰੇ।
ਤੁਮਰੀ ਗਤ ਮਿਤ ਤੁਮਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਵਾਹਿਗੁਰੂ ਸਾਹਿਬ ਜੀ, ਤੁਧਾ ਅਰਦਾਸ ਮਹਾਰਾਜ ਜੀ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੇ ਮੇਰਾ। ਤੁਝੇ ਤਾਪ ਓਏ ਸ਼ਰਮ ਕਰੋ ਦੋ ਮਿੰਟ ਅਰਦਾਸ। ਤਾਂ ਕੋ ਬਿਗਨ ਕੋ ਲਾਗੇ, ਜਾਂ ਕੋ ਪ੍ਰਭ ਆਗੇ ਅਰਦਾਸ, ਦੋਏ ਕਰ ਜੋੜ ਕਰੂੰ ਅਰਦਾਸ, ਤੁਧ ਭਾਵੇ ਤਾਂ ਅਰਦਾਸ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਇ, ਫਿਰ ਗੁਰੂ ਤੇ ਅਮਰਦਾਸ ਰਾਮਦਾਸ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਏ ਕਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਣਾ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹ ਕੀ ਜਗਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਠ ਦੇ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ ਚੋਂ ਸਾਹਿਬਜ਼ਾਦੇ ਚਾਲੀ ਮੁਕਤਿਆਂ ਹੱਟੀਆਂ ਜੱਪੀਆਂ ਤੱਪੀਆਂ, ਜਿਨ੍ਹਾਂ ਨਾਮ ਜਪਿਆ ਬਣ ਕੇ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕੇ ਡਿੱਠ ਕੀਤਾ, ਤਿਨਾਂ ਪਿਆਰੇ ਸਚਿਆਰੇ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਸੀਸ ਤੇ ਬੰਦ ਬੰਦ ਕਟਾਏ, ਖੋਪਰੀ ਲੁਹਾਈਆਂ, ਚੱਕੀ ਦੇ ਚੜੇ, ਤਨ ਆਰੇ ਨਾਲ ਚਿਰਾਏ ਗਏ, ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਏ, ਤਿਨਾਂ ਪਿਆਰੇ ਸਚਿਆਰੇ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰੇ ਦੇ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ। ਚਿੱਤ
ਵਾਹਿਗੁਰੂ ਵਾਹਿਗੁਰੂ।
ਚਿੱਤ ਆਵੇ ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਸਾਹਿਬ ਤਹਾਂ ਤਹਾਂ ਰਛਿਆ ਰਹਿ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਾਹਿਬ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵੇਖ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ ਮੱਤ ਪਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਆਪਣੇ ਪੰਥ ਦੇ ਸਦਾ ਸਹਾਈ ਹੋਣਾ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ਣਾ। ਹੇ ਨਿਮਾਣੇ ਨਿਮਾਣ ਤਾਣੇ ਤਾਣ ਨਿਓਟੇ ਦੇ ਓਟ ਨਿਆਸਰੇ ਦੇ ਆਸਰੇ ਸੱਚੇ ਪਿਤਾ ਜੀਓ, ਮੇਰਾ ਤੇ ਮਾਲਕ ਸੱਚੇ ਪਾਤਸ਼ਾਹ ਆਪ ਹੀ ਸੌ ਵਿੱਚ ਕਰਤਾ ਪੁਰਖ ਲੋਆ ਬਾਲ ਨਾ ਵਿੰਗਾ ਹੋਆ। ਮੇਰਾ ਤੇ ਮਾਲਕ ਸੱਚੇ ਪਾਤਸ਼ਾਹ ਜੀ ਜੋ ਆਪਣੇ ਸਿੱਖ ਕੌਮ ਦੇ ਸੱਚੇ ਪਾਤਸ਼ਾਹ ਅਹੁਦੇਦਾਰ ਹਨ, ਸੱਚੇ ਪਾਤਸ਼ਾਹ ਸੁਚੱਜੇ ਢੰਗ ਨਾਲ ਕੰਮ ਕਰਨ ਦਾ ਬਲ ਬਖਸ਼ੋ। ਸੱਚੇ ਪਾਤਸ਼ਾਹ ਜੀ ਆਪ ਹੀ ਸਮੱਤ ਬਖਸ਼ੋ, ਸਭ ਤਰ੍ਹਾਂ ਕਰਕੇ ਆਪਣੀਆਂ ਰਹਿਮਤਾਂ ਬਖਸ਼ੋ। ਸੱਚੇ ਪਾਤਸ਼ਾਹ ਜੀ ਮੇਰਾ ਤੇ ਮਾਲਕ ਰਾਜ ਕਰੇਗਾ ਖਾਲਸਾ ਕੀ ਰਹਿਣਾ ਕੋਏ, ਖਾਰ ਹੋਏ ਸਭ ਮਿਲेंगे ਬਚੇ ਸ਼ਰਨ ਜੋ ਹੋਏ। ਸੱਚੇ ਪਾਤਸ਼ਾਹ ਇਹਨਾਂ ਸਾਰੇ ਸਿੰਘਾਂ ਨੂੰ ਸੱਚੇ ਪਾਤਸ਼ਾਹ ਇਕੱਠੇ ਹੋਣ ਦਾ ਬਲ ਬਖਸ਼ੋ ਮੇਰਾ ਤੇ ਮਾਲਕ, ਔਰ ਸੁਚੱਜੇ ਢੰਗ ਨਾਲ ਸੱਚੇ ਪਾਤਸ਼ਾਹ ਜਿਹੜੇ ਅਹੁਦੇਦਾਰ ਹਨ ਅੱਛੇ ਸੁਚੱਜੇ ਢੰਗ ਨਾਲ ਕੰਮ ਕਰ ਸਕਣ। ਸਭ ਤਰ੍ਹਾਂ ਕਰਕੇ ਆਪਣੀ ਮਿਹਰ ਕਰਨੀ, ਦਇਆ ਕਰਨੀ। ਸੱਚੇ ਪਾਤਸ਼ਾਹ ਜਪਜੀ ਸਾਹਿਬ ਦੇ ਪਾਠ ਹੋਏ ਹਨ, ਸੱਚੇ ਪਾਤਸ਼ਾਹ ਚੌਪਈ ਸਾਹਿਬ ਦੇ ਪਾਠ ਹੋਏ ਹਨ। ਮੇਰਾ ਤੇ ਮਾਲਕ ਸੱਚੇ ਪਾਤਸ਼ਾਹ ਜੀਓ ਗਲਤੀਆਂ ਭੁੱਲਾਂ ਚੁੱਕਾਂ ਮਾਫ ਕਰਨੀਆਂ, ਔਗਣ ਜਿਤਾਰਨੇ, ਸਭ ਤਰ੍ਹਾਂ ਕਰਕੇ ਆਪਣੀ ਮਿਹਰ ਕਰਨੀ, ਦਇਆ ਦ੍ਰਿਸ਼ਟੀ ਬਖਸ਼ਣੀ। ਸੱਚੇ ਪਾਤਸ਼ਾਹ ਜੀਓ ਚੜ੍ਹਦੀਆਂ ਕਲਾ ਕਰਨੀਆਂ ਸੱਚੇ ਪਾਤਸ਼ਾਹ ਪੰਥ ਦੀਆਂ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਇੱਕ ਜੈਕਾਰਾ ਤੁਸੀਂ ਵੀ ਲਾ ਲਓ, ਤੁਸੀਂ ਵੀ ਲਾ ਲਓ ਇੱਕ ਜੈਕਾਰਾ, ਅਸੀਂ ਜਵਾਬ ਦਿੰਦੇ ਹਾਂ।
ਸੋ ਨਿਹਾਲ। ਜੈਕਾਰਾ ਲਗਾਵੇ, ਨਿਹਾਲ ਹੋ ਜਾਵੇ, ਗੁਰੂ ਰਾਮਦਾਸ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ।
ਚਲੋ ਚਲੋ, ਸਾਡੇ।